ਪੀਰਾਂ ਦਾ ਪੀਰ, ਸ਼ਾਹੀ ਫਕੀਰ, ਵਿੱਚ ਨਨਕਾਣੇ ਜਨਮ ਧਾਰ ਕੇ ਬਾਣੀ ਸੱਚ ਫਰਮਾ ਗਿਆ। ਭਾਗ ਇਸ, ਭਾਗ ਇਸ ਦੁਨੀਆ ਦੇ, ਗੁਰੂ ਨਾਨਕ ਆਣ ਜਗਾ ਗਿਆ। ਭਾਗ ਇਸ ਦੁਨੀਆ ਦੇ। ਇੱਕ ਹੈ ਏਕ ਓੰਕਾਰ ਜਦੋਂ ਗੁਰੂ ਨਾਨਕ ਨੇ ਫਰਮਾਇਆ।
ਗੁਰੂ ਨਾਨਕ ਨੇ ਫਰਮਾਇਆ, ਗੁਰੂ ਨਾਨਕ ਨੇ ਫਰਮਾਇਆ।
ਛੋਟੇ ਜਿਹੇ ਇਸ ਬਾਲ ਚ ਪਾਂਦੇ ਨੂਰੀ ਦਰਸ਼ਨ ਪਾਇਆ।
ਨੂਰੀ ਦਰਸ਼ਨ ਪਾਇਆ, ਨੂਰੀ ਦਰਸ਼ਨ ਪਾਇਆ।
ਮੱਝਾਂ ਚਾਰਦਾ ਵੇਖ ਸੁੱਤਾ ਧੁੱਪੇ ਛਾਂ ਲਈ ਨਾਗ ਵੀ ਆ ਗਿਆ। ਭਾਗ ਇਸ, ਭਾਗ ਇਸ ਦੁਨੀਆ ਦੇ, ਗੁਰੂ ਨਾਨਕ ਆਣ ਜਗਾ ਗਿਆ। ਭਾਗ ਇਸ ਦੁਨੀਆ ਦੇ,
ਨਾਨਕ ਆਣ ਜਗਾ ਗਿਆ। ਭਾਗ ਇਸ ਦੁਨੀਆ ਦੇ।
ਊਚ ਨੀਚ ਦਾ ਭੇਦ ਮਿਟਾ ਕੇ ਸਭਨਾਂ ਨੂੰ ਗਲ ਲਾਇਆ।
ਸਭਨਾਂ ਨੂੰ ਗਲ ਲਾਇਆ, ਸਭਨਾਂ ਨੂੰ ਗਲ ਲਾਇਆ।
ਪੜ੍ਹ ਗੁਰਬਾਣੀ ਜਸਿਆ ਏ ਤੇ ਬਦਲ ਦਿੰਦੀ ਹੈ ਕਾਇਆ।
ਬਦਲ ਦਿੰਦੀ ਹੈ ਕਾਇਆ, ਬਦਲ ਦਿੰਦੀ ਹੈ ਕਾਇਆ।
ਵਾਹਿਗੁਰੂ ਨਾਮ ਜਹਾਜ਼ ਹੈ, ਨਾਨਕ ਨਾਮ ਜਹਾਜ਼ ਹੈ, ਜਿਸ ਜਪਿਆ ਉਹ ਪਾਰ ਗਿਆ।
ਭਾਗ ਇਸ ਦੁਨੀਆ ਦੇ,
ਗੁਰੂ ਨਾਨਕ ਆਣ ਜਗਾ ਗਿਆ। ਭਾਗ ਇਸ ਦੁਨੀਆ ਦੇ, ਭਾਗ ਇਸ ਦੁਨੀਆ ਦੇ, ਭਾਗ ਇਸ ਦੁਨੀਆ ਦੇ, ਭਾਗ ਇਸ ਦੁਨੀਆ ਦੇ। ਰੱਬਾ ਹੋਵੇ ਇੱਥੇ ਕਦੇ ਹੁਣ ਜੰਗ ਨਾ, ਦੋ ਭਾਈ ਆਰ ਪਾਰ ਰਹਿੰਦੇ ਨੇ। ਰੱਬਾ ਹੋਵੇ ਇੱਥੇ ਕਦੇ ਹੁਣ ਜੰਗ ਨਾ, ਦੋ ਭਾਈ ਆਰ ਪਾਰ ਰਹਿੰਦੇ ਨੇ। ਫੌਜਾਂ ਘਾਤਕ ਨੇ ਕਾਸ ਤੋਂ ਬਣਾਈਆਂ, ਯਾਰਾਂ ਦੇ ਇੱਥੇ ਯਾਰ ਰਹਿੰਦੇ ਨੇ। ਰੱਬਾ ਹੋਵੇ ਇੱਥੇ ਕਦੇ ਹੁਣ ਜੰਗ ਨਾ, ਦੋ ਭਾਈ ਆਰ ਪਾਰ ਰਹਿੰਦੇ ਨੇ। ਕਿਸੇ ਧਰਮ 'ਚ ਲਿਖਿਆ ਨਹੀਂ ਲੜਨਾ ਤੇ ਕਿਸੇ ਤੇ ਜ਼ੁਲਮ ਕਰਨਾ।
ਫੇਰ ਕਾਹਦੇ ਲਈ ਨੇ ਝਗੜੇ ਲੜਾਈਆਂ ਤੇ ਕਿਸ ਲਈ ਏ ਮਿਟ ਮਰਨਾ। ਉਹ ਕਰ ਗਏ ਤੇ ਕਰਦੇ ਤਰੱਕੀਆਂ, ਉਹ ਕਰ ਗਏ, ਉਹ ਕਰ ਗਏ ਤੇ ਕਰਦੇ ਤਰੱਕੀਆਂ, ਜੋ ਪਿਆਰ ਸ਼ਾਂਤੀ ਨਾਲ ਰਹਿੰਦੇ ਨੇ। ਰੱਬਾ ਹੋਵੇ ਇੱਥੇ ਕਦੇ ਹੁਣ ਜੰਗ ਨਾ, ਦੋ ਭਾਈ ਆਰ ਪਾਰ ਰਹਿੰਦੇ ਨੇ, ਦੋ ਭਾਈ ਆਰ ਪਾਰ ਰਹਿੰਦੇ ਨੇ।
ਸਤਿ ਸ੍ਰੀ ਅਕਾਲ।